ਸਤਿ ਸ਼੍ਰੀ ਅਕਾਲ ਦੋਸਤੋ, ਰਸੋਈ ਦੇ ਸਨਮਾਈਕੇ ਜਿਹੜੇ ਆਪਣੇ ਬੜੇ ਹੀ ਗੰਦੇ ਹੋ ਜਾਂਦੇ ਆ ਤੇ ਤੇਲ ਦੇ ਨਾਲ ਚਿਪਚਿਪਾਹਟ ਵਾਲੇ ਹੋ ਜਾਂਦੇ ਆ, ਤੇ ਬੜੇ ਜ਼ਿਆਦਾ ਮੈਸੇਜ ਆਏ ਸੀ ਕਿ ਆਪਾਂ ਇਹਨਾਂ ਨੂੰ ਕਿਵੇਂ ਸਾਫ਼ ਕਰ ਸਕਦੇ ਆ। ਤੇ ਦੋਸਤੋ, ਸਿਰਫ 1 ਰੁਪਈਏ ਦੇ ਵਿੱਚ ਆਪਾਂ ਤੁਹਾਡਾ ਸਾਰ ਦੇਣਾ, ਬਹੁਤ ਹੀ ਚੰਗੇ ਤਰੀਕੇ ਨਾਲ, ਸੋਹਣੇ ਤਰੀਕੇ ਨਾਲ ਇਹ ਸਾਰੀ ਚਿਪਚਿਪਾਹਟ ਜਿੰਨੀ ਵੀ ਆ ਸਾਰੀ ਦੀ ਸਾਰੀ ਲਹਿ ਜਾਊਗੀ।
ਸੋ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਦੋਸਤੋ, ਆਪਾਂ ਨੂੰ ਬੜੇ ਕਮੈਂਟ ਆ ਰਹੇ ਸੀ ਕਿ ਆਪਣੇ ਜਿਹੜੇ ਘਰਾਂ ਦੇ ਵਿੱਚ ਸਨਮਾਈਕਾ ਲੱਗਾ ਹੁੰਦਾ ਵਾ ਜਾਂ ਆਪਣੀ ਕਿਚਨ ਦੇ ਵਿੱਚ ਜਿਹੜਾ ਵਾ ਹਨਾ, ਬਾਕਸਾਂ ਦੇ ਵਿੱਚ ਜਾਂ ਫਿਰ ਬਾਹਰ ਉਹਨਾਂ ਦੇ ਸਨਮਾਈਕਾ ਲੱਗਾ ਹੁੰਦਾ, ਉਹ ਆਪਾਂ ਕਿਵੇਂ ਸਾਫ਼ ਕਰ ਸਕਦੇ ਹਾਂ, ਕਿਉਂਕਿ ਉੱਥੇ ਜਿਹੜਾ ਵਾ ਆਪਣਾ ਤੇਲ ਦੇ ਨਾਲ ਉਹ ਪੀਲਾ ਪੈ ਜਾਂਦਾ ਹੈ ਤੇ ਥੋੜੇ ਜਿਹੇ ਸਮੇਂ ਦੇ ਬਾਅਦ ਉਹ ਜਿਹੜਾ ਵਾ ਕਾਲਾ ਵੀ ਪੈ ਜਾਂਦਾ ਹੈ। ਪਾਣੀ ਨਹੀਂ ਲਾ ਸਕਦੇ, ਪਾਣੀ ਲਾਉਣ ਦੇ ਨਾਲ ਜਿਹੜਾ ਸਨਮਾਈਕਾ ਵਾ ਆਪਣਾ ਖਰਾਬ ਹੋ ਜਾਂਦਾ ਹੈ। ਕਈਆਂ ਬੰਦਿਆਂ ਨੂੰ ਇਹ ਬਹੁਤ ਡਾਊਟ ਰਹਿੰਦਾ, ਪਰ ਦੋਸਤੋ ਇਹ ਪਾਣੀ ਤੋਂ ਬਗੈਰ ਜਿਹੜਾ ਵਾ ਸਾਫ਼ ਨਹੀਂ ਹੁੰਦਾ। ਪਰ ਉਹ ਆਪਾਂ ਪਾਣੀ ਆਪਾਂ ਇਹਦੇ ਤੇ ਕਿਵੇਂ ਲਾਉਣਾ ਆ, ਉਹਨੂੰ ਲਾਉਣ ਦਾ ਤਰੀਕਾ ਕੀ ਆ, ਉਹ ਮੈਂ ਤੁਹਾਨੂੰ ਦੱਸਾਂਗੇ। ਤੇ ਦੋ ਤਿੰਨ ਜਿਹੜੀਆਂ ਚੀਜ਼ਾਂ ਆਪਾਂ ਘਰੋਂ ਲੈਣੀਆਂ ਤੇ ਉਹ ਆਪਾਂ ਐਡ ਕਰਕੇ ਪਾਣੀ ਦੇ ਵਿੱਚ, ਤੇ ਹੋਰ ਵੀ ਜਿਹੜੀਆਂ ਚੀਜ਼ਾਂ ਵਾ ਮੈਂ ਤੁਹਾਨੂੰ ਦੱਸਦਾ ਕਿਵੇਂ ਉਹ ਆਪਾਂ ਬਹੁਤ ਹੀ ਵਧੀਆ ਜਿਹੜਾ ਲਿਕੁਇਡ ਆ ਉਹ ਬਣਾ ਲਾਂਗੇ। ਨਾ ਕੋਈ ਆਪਾਂ ਨੂੰ ਸਟੀਲ ਵੂਲ ਘਸਾਉਣ ਦੀ ਲੋੜ ਹੈ ਜਿਹਦੇ ਨਾਲ ਆਪਣੇ ਜਿਹੜੇ ਸਨਮਾਈਕੇ ਦੇ ਆ ਸਕ੍ਰੈਚ ਪੈ ਜਾਣਗੇ, ਕੋਈ ਵੀ ਇਦਾਂ ਦਾ ਕੰਮ ਨਹੀਂ ਹੋਊਗਾ। ਸਿਰਫ ਤੇ ਸਿਰਫ ਆਪਾਂ ਇੱਕ ਅੱਧੀ ਚੀਜ਼ ਜਿਹੜੀ ਆ ਬਹੁਤ ਹੀ ਟੌਪ ਦੀ, ਇੱਕ ਲਿਕੁਇਡ ਹੈ ਜਿਹੜਾ ਬਹੁਤ ਹੀ ਟੌਪ ਦਾ ਬਣਾਵਾਂਗੇ ਤੇ ਉਹਦੇ ਨਾਲ ਜਿਹੜਾ ਆਪਣਾ ਸਨਮਾਈਕਾ ਚਿੱਟੇ ਦਾ ਚਿੱਟਾ ਤੇ ਨਵਾਂ ਚਮਚਮਾਉਂਦਾ ਨਿਕਲ ਆਊਗਾ। ਉਹਦੇ ਲਈ ਤੁਸੀਂ ਪਹਿਲਾਂ ਕੋਈ ਵੀ ਜਿਹੜਾ ਆਪਣਾ ਭਾਂਡਾ ਖਾਲੀ ਲੈ ਲੈਣਾ ਹੈ। ਇਹ ਦੇਖੋ, ਉਹਦੇ ਲਈ ਤੁਸੀਂ ਲੈਣਾ ਆਪਣਾ ਪਲੱਸ, ਕੋਈ ਵੀ ਜਿਹੜਾ ਸ਼ੈਂਪੂ ਆ ਤੁਸੀਂ 1 ਰੁਪਈਏ ਦਾ ਲੈ ਸਕਦੇ ਹੋ, ਠੀਕ ਹੈ ਨਾ। ਕੋਈ ਵੀ ਸ਼ੈਂਪੂ ਜਿਹੜਾ ਉਹ ਤੁਸੀਂ ਲੈਣਾ ਤੇ ਉਹਨੂੰ ਤੁਸੀਂ ਕੀ ਕਰਨਾ ਹੈ, ਤੁਸੀਂ ਇੱਕ ਖਾਲੀ ਭਾਂਡੇ ਦੇ ਵਿੱਚ ਪਾ ਲੈਣਾ। ਬਿਲਕੁਲ ਆਪਾਂ ਜਿਹੜਾ ਪੂਰਾ ਐਂ ਕੱਢ ਲਾਂਗੇ ਇਹਦੀ ਜਾਨ। ਕਲੀਨਿਕ ਪਲੱਸ ਪਾਉਣ ਤੋਂ ਬਾਅਦ ਤੁਸੀਂ ਮਾੜਾ ਜਿਹਾ ਇਹਦੇ ਵਿੱਚ ਪਾਣੀ ਪਾਉਣਾ ਹੈ। ਇਹ ਨਹੀਂ ਕਿ ਇਹਨੂੰ ਆਪਾਂ ਪਾਣੀ ਨਾਲ ਪੂਰਾ ਭਰ ਦੇਣਾ, ਇਹਨੂੰ ਆਪਾਂ ਸਿਰਫ ਥੋੜਾ ਜਿਹਾ ਪਾਣੀ ਪਾਉਣਾ ਹੈ, ਬਿਲਕੁਲ ਜਿਹੜਾ ਇਹਦੇ ਨਾਲ ਇਹ ਗਿੱਲਾ ਗਿੱਲਾ ਹੋ ਜਾਵੇ, ਠੀਕ ਹੈ ਨਾ। ਇਹ ਤੋਂ ਬਾਅਦ ਆਪਾਂ ਕੀ ਐਡ ਕਰਨਾ ਹੈ, ਤੁਸੀਂ ਲੈਣਾ ਵਾ ਡਿਟੋਲ ਹੈਂਡ ਵਾਸ਼, ਠੀਕ ਹੈ ਨਾ। ਇਹ ਤੁਸੀਂ ਕੋਈ ਵੀ ਲੈ ਸਕਦੇ, ਜਿਹੜਾ ਵੀ ਹੈਂਡ ਵਾਸ਼ ਤੁਸੀਂ ਜਿਹੜਾ ਵਾ ਆਪਣੇ ਘਰ 'ਚ ਯੂਜ਼ ਕਰਦੇ ਜੇ, ਹੈ ਨਾ, ਤੇ ਉਹ ਲਿਕੁਇਡ ਹੋਣਾ ਚਾਹੀਦਾ ਵਾ। ਤੇ ਲਿਕੁਇਡ ਤੁਸੀਂ ਕੋਈ ਵੀ ਜਿਹੜਾ ਲੈਣਾ ਉਹ ਇਹਦੇ ਵਿੱਚ ਆਪਾਂ ਜਿਹੜਾ ਵਾ ਥੋੜਾ ਜਿਹਾ ਐਡ ਕਰ ਦੇਵਾਂਗੇ। ਇਹਦੇ ਨਾਲ ਯਕੀਨ ਮੰਨੋ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ, ਠੀਕ ਹੈ ਨਾ। ਆਪਣੇ ਜਿਹੜੇ ਸਨਮਾਈਕੇ ਆ ਬਿਲਕੁਲ ਦੇ ਬਿਲਕੁਲ ਉਦਾਂ ਦੇ ਉਦਾਂ ਹੀ ਰਹੂਗੇ, ਆਪਣਾ ਜਿਹੜਾ ਸਨਮਾਈਕਾ ਵਾ ਉਹ ਖਰਾਬ ਨਹੀਂ ਹੋਊਗਾ। ਦੋਸਤੋ, ਇਸ ਤੋਂ ਬਾਅਦ ਤੁਸੀਂ ਲੈਣਾ ਵਾ ਬੇਕਿੰਗ ਪਾਊਡਰ, ਠੀਕ ਹੈ ਨਾ। ਇਹ ਯਾਦ ਰੱਖਣਾ ਕਿ ਬੇਕਿੰਗ ਪਾਊਡਰ ਲੈਣਾ, ਬੇਕਿੰਗ ਸੋਡਾ ਨਹੀਂ ਲੈਣਾ, ਮਿੱਠਾ ਸੋਡਾ ਨਹੀਂ ਲੈਣਾ, ਬੇਕਿੰਗ ਪਾਊਡਰ ਹੀ ਲੈਣਾ ਹੈ। ਤੇ ਬੇਕਿੰਗ ਪਾਊਡਰ ਦਾ ਇੱਕ ਅੱਧਾ ਚਮਚਾ ਜਿਹੜਾ ਵਾ ਤੁਸੀਂ ਇਹਦੇ ਵਿੱਚ ਪਾ ਲੈਣਾ ਹੈ। ਤੇ ਇਹ ਪਾਉਣ ਤੋਂ ਬਾਅਦ ਵੀ ਆਪਾਂ ਇਹਨੂੰ ਜਿਹੜਾ ਵਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਮਿਕਸ ਕਰਦੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਜਿਹੜਾ ਵਾ ਇਹ ਰਿਐਕਟ ਕਰ ਰਿਹਾ ਜੀ। ਇਹਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਵਾ ਮਿਕਸ ਕਰ ਲੈਣਾ। ਤੇ ਇੱਕ ਗੱਲ ਦੋਸਤੋ ਤੁਸੀਂ ਜ਼ਰੂਰ ਯਾਦ ਰੱਖਣੀ ਆ ਕਿ ਇਹ ਤਿੰਨੇ ਚੀਜ਼ਾਂ ਪਾਉਣ ਤੋਂ ਬਾਅਦ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਇਹ ਨਹੀਂ ਕਿ ਆਪਾਂ ਇਹਨੂੰ ਦੋ ਚਾਰ ਵਾਰ ਇਦਾਂ ਫੈਂਟਤਾ ਤੇ ਆਪਾਂ ਇਹਨੂੰ ਅਪਲਾਈ ਕਰ ਦੇਣਾ ਆਪਣੇ ਸਨਮਾਈਕੇ ਦੇ ਉੱਤੇ, ਇਦਾਂ ਆਪਾਂ ਨਹੀਂ ਕਰਨਾ। ਇਹਨੂੰ ਬਹੁਤ ਜ਼ਿਆਦਾ ਜਿਹੜਾ ਵਾ ਮਿਕਸ ਕਰਨ ਦੀ ਲੋੜ ਪੈਂਦੀ ਆ, ਕਿਉਂਕਿ ਜਿੰਨਾ ਚਿਰ ਆਪਣਾ ਜਿਹੜਾ ਬੇਕਿੰਗ ਪਾਊਡਰ ਹੋਊਗਾ ਇਹ ਆਪਾਂ ਜਿੰਨਾ ਚਿਰ ਪੂਰਾ ਮਿਕਸ ਨਹੀਂ ਹੋਊਗਾ ਓਨਾ ਚਿਰ ਇਹਦਾ ਜਿਹੜਾ ਰਿਐਕਟ ਆ ਕੋਈ ਵੀ ਨਹੀਂ ਆਊਗਾ ਆਪਣਾ। ਸਭ ਤੋਂ ਘੱਟ ਤੁਸੀਂ 5 ਮਿੰਟ ਇਹਨੂੰ ਕਰਦੇ ਹੀ ਰਹਿਣਾ, ਕਰਦੇ ਹੀ ਰਹਿਣਾ ਆ। ਤੇ ਯਕੀਨ ਮੰਨਿਓ ਕਿ ਤੁਸੀਂ ਹਲਕਾ ਜਿਹਾ ਜਿਹੜਾ ਆਪਣੇ ਸਨਮਾਈਕੇ ਦੇ ਉੱਤੇ ਜਦੋਂ ਇਹਨੂੰ ਅਪਲਾਈ ਕਰੋਗੇ ਤੇ ਤੁਹਾਡਾ ਜਿਹੜਾ ਸਾਰੇ ਦਾ ਸਾਰਾ ਜਿਹੜਾ ਪੀਲਾਪਣ ਆ ਜਾਂ ਤੁਹਾਡਾ ਗੰਦਾ ਸਨਮਾਈਕਾ ਆ, ਉਹ ਸਾਰਾ ਸਾਫ਼ ਹੋ ਜਾਊਗਾ। ਦੋਸਤੋ, ਇਸ ਤੋਂ ਬਾਅਦ ਤੁਸੀਂ ਕੀ ਲੈਣਾ ਵਾ, ਜਿਹੜਾ ਭਾਂਡੇ ਧੋਣ ਵਾਲਾ ਆਪਣਾ ਸਕਰੋਚ ਬ੍ਰਾਈਟ ਜਿਹਾ ਹੁੰਦਾ ਹੈ, ਜਿਹੜਾ ਗੱਦੀ ਵਾਲਾ ਹੁੰਦਾ ਹੈ, ਠੀਕ ਹੈ ਨਾ। ਤੇ ਇਹ ਨਹੀਂ ਹੈ ਕਿ ਤੁਸੀਂ ਸਟੀਲ ਵੂਲ ਨਹੀਂ ਲੈਣਾ। ਕਈ ਲੋਕੀ ਕੀ ਕਰਦੇ ਆ ਕਿ ਸਟੀਲ ਵੂਲ ਮਾਰ ਦਿੰਦੇ ਆ ਤੇ ਆਪਣੇ ਜਿਹੜੇ ਸਨਮਾਈਕੇ ਦੇ ਸਾਰੇ ਜਿਹੜੇ ਆ ਦਾਗ ਸਕ੍ਰੈਚ ਪੈ ਜਾਂਦੇ ਆ। ਮੈਂ ਤੁਹਾਨੂੰ ਫਿਰ ਤੋਂ ਦਿਖਾ ਦਿੰਦਾ ਆ ਕਿ ਇਹ ਜਿਹੜਾ ਆਪਣਾ ਵੇਖੋ ਕਿੰਨਾ ਪੀਲਾ ਪਿਆ ਆ, ਕਾਲਾਪਣ ਜਿਹੜਾ ਵਾ ਇਹਦੇ ਤੇ ਪਿਆ ਆ, ਕਿੰਨਾ ਜ਼ਿਆਦਾ ਜਿਹੜਾ ਇਹ ਗੰਦਾ ਆ ਹੋ ਚੁੱਕਾ ਹੈ। ਦੇਖੋ ਦੋਸਤੋ, ਤੇ ਇਹ ਸਾਰਾ ਦਾ ਸਾਰਾ ਜਿਹੜਾ ਵਾ ਚਿੱਟਾ ਨਿਕਲ ਆਊਗਾ। ਦੇਖੋ ਦੋਸਤੋ, ਇਹ ਆਪਾਂ ਜਿਹੜਾ ਵਾ ਆਪਣਾ ਲਿਕੁਇਡ ਬਣਾਇਆ ਸੀ, ਉਹਦੇ 'ਚ ਡੁਬੋ ਲਿਆ ਤੇ ਇਹਨੂੰ ਆਪਾਂ ਹੁਣ ਇੱਥੇ ਮਾਰ ਦੇਵਾਂਗੇ। ਇਹ ਦੇਖੋ ਕਿੰਨਾ ਪੀਲਾ ਜਿਹੜਾ ਵਾ ਪਿਆ ਸੀ ਤੇ ਇਹਨੂੰ ਆਪਾਂ ਬਹੁਤਾ ਕੋਈ ਘਸਾਉਣ ਦੀ ਲੋੜ ਨਹੀਂ, ਆਪਾਂ ਸਿਰਫ ਇੱਕ ਅੱਧੀ ਵਾਰੀ ਉੱਤੋਂ ਥੱਲੇ ਤੱਕ ਤੁਸੀਂ ਦੇਖ ਸਕਦੇ ਹੋ, ਬਿਲਕੁਲ ਇਸੇ ਤਰ੍ਹਾਂ ਜਿਹੜਾ ਵਾ ਆਪਾਂ ਮਾਰ ਦੇਣਾ। ਇਹ ਮਾਰਨ ਤੋਂ ਬਾਅਦ ਦੋਸਤੋ ਤੁਸੀਂ ਖਿਆਲ ਰੱਖਣਾ ਕਿ ਤੁਹਾਨੂੰ ਇੱਕ ਵਾਈਟ ਕੱਪੜਾ ਚਾਹੀਦਾ ਵਾ, ਠੀਕ ਹੈ ਨਾ। ਵਾਈਟ ਕੱਪੜਾ ਜਿਹੜਾ ਸੁੱਕਾ ਹੋਵੇ ਤੇ ਉਹ ਵੀ ਤੁਸੀਂ ਇਹਦੇ ਨਾਲੋਂ ਨਾਲ ਹੀ ਮਾਰਦੇ ਜਾਣਾ ਤਾਂ ਜੋ ਇਹ ਜਿਹੜਾ ਵਾ ਜ਼ਿਆਦਾ ਚਿਰ ਗਿੱਲਾ ਨਾ ਰਹਿ ਸਕੇ। ਤੇ ਆਹ ਦੇਖੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਆਪਣਾ ਜਿਹੜਾ ਪੂਰੇ ਦਾ ਪੂਰਾ ਪੀਲਾਪਨ ਸੀ, ਸਾਰਾ ਦਾ ਸਾਰਾ ਜਿਹੜਾ ਵਾ ਲੱਥ ਚੁੱਕਾ ਜੀ। ਇਹ ਦੇਖੋ, ਬਿਲਕੁਲ ਜਿਹੜਾ ਹੁਣ ਇਹ ਚਿੱਟਾ ਸਨਮਾਈਕਾ ਹੋ ਚੁੱਕਾ ਹੈ। ਹੋਰ ਵੀ ਮੈਂ ਤੁਹਾਨੂੰ ਜਿਹੜਾ ਵਾ ਇਹਦਾ ਇਧਰੋਂ ਜਿਹੜੀ ਤੁਸੀਂ ਦੇਖ ਸਕਦੇ ਹੋ, ਇਹ ਵੀ ਆਪਾਂ ਜਿਹੜਾ ਦਾਗ ਹੈ ਸਾਰੇ ਦਾ ਸਾਰਾ ਜਿਹੜਾ ਲਾਹ ਦੇਵਾਂ। ਇਹ ਦੇਖੋ, ਇਹ ਕਿੰਨਾ ਜਿਹੜਾ ਪੀਲਾ ਪੈ ਚੁੱਕਾ ਹੈ। ਹਲਕਾ ਹਲਕਾ ਜਿਹੜਾ ਵਾ ਆਪਾਂ ਇੱਥੇ ਉਹ ਮਾਰ ਦਿੱਤਾ ਵਾ ਆਪਣਾ ਜਿਹੜਾ ਲਿਕੁਇਡ ਲਾ ਕੇ। ਤੇ ਇਹ ਦੇਖੋ ਦੋਸਤੋ, ਇੱਥੇ ਜਿਹੜਾ ਵਾ ਆਪਣਾ ਉਹ ਲੱਗਾ ਹੈ ਤੇ ਆਪਾਂ ਇੱਥੇ ਹੁਣ ਵਾਈਟ ਕੱਪੜਾ ਜਿਹੜਾ ਵਾ ਮਾਰ ਦੇਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਾਰ ਮਾਰਨ ਤੇ ਹੀ ਆਪਣਾ ਜਿਹੜਾ ਵਾ ਕਿੰਨਾ ਸਾਫ਼ ਹੋ ਚੁੱਕਾ ਹੈ। ਇਸੇ ਤਰ੍ਹਾਂ ਆਪਾਂ ਇੱਥੋਂ ਵੀ ਜਿਹੜਾ ਤੁਹਾਨੂੰ ਸਾਫ਼ ਕਰਕੇ ਵਿਖਾ ਦਿੰਦੇ ਆ। ਇਹ ਦੇਖੋ ਦੋਸਤੋ, ਇਹ ਜਿੱਦਾਂ ਆਪਣਾ ਜਿਹੜਾ ਬਹੁਤ ਹੀ ਜਿਹੜਾ ਪੀਲਾ ਪੈ ਚੁੱਕਾ ਹੈ ਤੇ ਇੱਥੋਂ ਵੀ ਆਪਾਂ ਜਿਹੜਾ ਵਾ ਹਲਕਾ ਹਲਕਾ ਇਹਨੂੰ ਮਾਰ ਦੇਵਾਂਗੇ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜਿਹੜਾ ਵਾ ਆਪਣਾ ਚਿੱਟਾ ਸਨਮਾਈਕਾ ਬਿਲਕੁਲ ਨਿਕਲ ਚੁੱਕਾ ਹੈ। ਆਪਣਾ ਜਿਹੜਾ ਪੀਲਾ ਦਾਗ ਸੀ, ਬਿਲਕੁਲ ਹਲਕਾ ਜਿਹਾ ਆਪਾਂ ਮਾਰਿਆ, ਉਹ ਬਿਲਕੁਲ ਦਾ ਬਿਲਕੁਲ ਜਿਹੜਾ ਉੱਡ ਚੁੱਕਾ ਹੈ। ਤੇ ਇਦਾਂ ਹੀ ਤੁਸੀਂ ਆਪਣੇ ਜਿਹੜੇ ਤੇਲ ਦੇ ਦਾਗ ਹੈ, ਉਹ ਸਾਰੇ ਦੇ ਸਾਰੇ ਤੁਸੀਂ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਇਹਨੂੰ ਲਾਹ ਸਕਦੇ ਜੀ। ਸੋ ਦੋਸਤੋ, ਕਿਵੇਂ ਦਾ ਲੱਗਾ ਤੁਹਾਨੂੰ ਇਹ ਵਾਲਾ ਆਈਡੀਆ? ਆਪਾਂ ਜਿਹੜਾ ਇਹ ਜਿਹੜਾ ਐਕਸਪੈਰੀਮੈਂਟ ਹੈ, ਬਿਲਕੁਲ ਦੇ ਬਿਲਕੁਲ ਆਪਾਂ ਪ੍ਰੈਕਟੀਕਲ ਤੁਹਾਨੂੰ ਕਰਕੇ ਵਿਖਾਉਂਦੇ ਆ। ਕੋਈ ਵੀ ਆਪਾਂ ਜਿਹੜਾ ਵਾ ਹਵਾ ਜਾਂ ਤੇਲ ਨਹੀਂ ਮਾਰਦੇ, ਜਿੱਦਾਂ ਕਿ ਮੈਂ ਤੁਹਾਨੂੰ ਹੁਣ ਵੀ ਜਿਹੜਾ ਬਿਲਕੁਲ ਪ੍ਰੈਕਟੀਕਲ ਕਰਕੇ ਵਿਖਾਇਆ ਹੈ, ਆਪਣਾ ਪੀਲਾ ਪਿਆ ਸਨਮਾਈਕਾ ਬਿਲਕੁਲ ਦਾ ਬਿਲਕੁਲ ਜਿਹੜਾ ਚਿੱਟਾ ਹੋ ਚੁੱਕਾ ਹੈ। ਤੇ ਜੇ ਤੁਹਾਨੂੰ ਇਹ ਵਾਲਾ ਆਈਡੀਆ ਵਧੀਆ ਲੱਗਾ, ਇਹਨੂੰ ਇੱਕ ਵਾਰ ਅਜਮਾ ਕੇ ਜ਼ਰੂਰ ਦੇਖਿਓ, ਇਹਦਾ ਰਿਜ਼ਲਟ ਜਿਹੜਾ ਵਾ ਬਹੁਤ ਹੀ ਵਧੀਆ ਆਉਂਦਾ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਟਿਪ ਚੰਗੀ ਲੱਗੀ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਲੋਕੀ ਵੀ ਵੇਖ ਸਕਣ। ਤੇ ਇਦਾਂ ਦੀਆਂ ਹੋਰ ਟਿਪਸ ਵੇਖਣ ਲਈ ਤੇ ਕਿਚਨ ਟਿਪਸ ਵੇਖਣ ਲਈ ਤੇ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਹੋਰਾਂ ਲੋਕਾਂ ਤੋਂ ਵੀ ਕਰਵਾਓ। ਤੇ ਜਾਂਦੇ ਜਾਂਦੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।